ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਹੁਸ਼ਿਆਰਪੁਰ ਦੇ ਟਾਂਡਾ ਨੇੜੇ ਇੱਕ ਅਣਪਛਾਤੀ ਲਾਸ਼ ਮਿਲਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੂੰ ਪੁਲਿਸ ਨੇ ਕਬਜ਼ੇ ਵਿੱਚ ਲੈ ਕੇ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ ਲਾਸ਼ ਬੁਰੀ ਹਾਲਤ ਵਿੱਚ ਮਿਲੀ, ਜਿਸ ਦੀ ਪਛਾਣ ਕਰਨਾ ਵੀ ਮੁਸ਼ਕਿਲ ਹੈ। ਦਰਅਸਲ ਹੁਸ਼ਿਆਰਪੁਰ ਦੇ ਟਾਂਡਾ ਹਲਕੇ ਦੇ ਗੜ੍ਹਦੀਵਾਲਾ ਬਲਾਕ ਦੇ ਪਿੰਡ ਗੋਂਦਪੁਰ ਨੇੜੇ ਰਾਣਾ ਪੁਲੀ ਦੀ ਮੁੱਖ ਸੜਕ ਹੇਠੋਂ ਇੱਕ ਅਣਪਛਾਤੇ ਵਿਅਕਤੀ ਦੀ ਲਾਸ਼ ਮਿਲੀ, ਜੋ ਬੁਰੀ ਤਰ੍ਹਾਂ ਸੜੀ ਹੋਈ ਹਾਲਤ ਵਿੱਚ ਸੀ, ਜਿਸ ਨੂੰ ਬਾਬਾ ਦੀਪ ਸਿੰਘ ਸੇਵਾ ਦਲ ਵੈਲਫੇਅਰ ਸੁਸਾਇਟੀ ਗੜ੍ਹਦੀਵਾਲਾ ਦੇ ਵਲੰਟੀਅਰਾਂ ਵੱਲੋਂ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਰਖਵਾਇਆ ਗਿਆ। ਦੱਸ ਦਈਏ ਕਿ ਕਿਸੇ ਵਿਅਕਤੀ ਨੇ ਬਾਬਾ ਦੀਪ ਸਿੰਘ ਸੇਵਾ ਦਲ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਮਨਜੋਤ ਸਿੰਘ ਨੂੰ ਲਾਸ਼ ਬਾਰੇ ਜਾਣਕਾਰੀ ਦਿੱਤੀ। ਪ੍ਰਧਾਨ ਮਨਜੋਤ ਸਿੰਘ ਆਪਣੀ ਟੀਮ ਸਮੇਤ ਮੌਕੇ ਤੇ ਪਹੁੰਚੇ ਅਤੇ ਪੁਲ ਹੇਠੋਂ ਲਾਸ਼ ਬਾਹਰ ਕੱਢੀ ਗਈ। ਲਾਸ਼ ਨੂੰ ਬਾਹਰ ਕੱਢ ਕੇ ਪਛਾਣ ਲਈ ਨੇੜਲੇ ਪਿੰਡਾਂ ਸਮੇਤ ਪੁਲਿਸ ਸਟੇਸ਼ਨ ਨੂੰ ਸੂਚਿਤ ਕੀਤਾ। ਬਾਅਦ ਵਿੱਚ ਲਾਸ਼ ਨੂੰ ਪਛਾਣ ਦੇ ਲਈ ਸਿਵਲ ਹਸਪਤਾਲ ਦਸੂਹਾ ਦੇ ਮੁਰਦਾ ਘਰ ਵਿੱਚ ਰੱਖਿਆ ਗਿਆ। ਪੁਲਿਸ ਅਧਿਕਾਰੀਆਂ ਅਨੁਸਾਰ ਲਾਸ਼ ਦੀ ਹਾਲਤ ਕਾਫੀ ਵਿਗੜ ਗਈ ਹੈ। ਲਾਸ਼ ਦੀ ਪਛਾਣ ਕਰਨਾ ਵੀ ਮੁਸ਼ਕਲ ਹੋ ਰਿਹਾ ਹੈ। ਹਾਲਾਂਕਿ ਪੁਲਿਸ ਨੇ ਲਾਸ਼ ਨੂੰ ਪਛਾਣ ਲਈ 72 ਘੰਟਿਆਂ ਦੇ ਲਈ ਹਸਪਤਾਲ ਦੇ ਮੁਰਦਾ ਘਰ ਵਿੱਚ ਰੱਖ ਦਿੱਤਾ ਹੈ ਤੇ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ ਬਾਬਾ ਦੀਪ ਸਿੰਘ ਸੇਵਾ ਦਲ ਵੈਲਫੇਅਰ ਸੁਸਾਇਟੀ ਗੜ੍ਹਦੀਵਾਲਾ ਦੇ ਵਲੰਟੀਅਰਾਂ ਵੱਲੋਂ ਲਾਸ਼ ਨੂੰ ਪੁਲ ਦੇ ਹੇਠੋਂ ਬਾਹਰ ਕੱਢ ਕੇ ਸਿਵਲ ਹਸਪਤਾਲ ਦੇ ਮੁਰਦਾ ਘਰ ਵਿੱਚ ਪਹੁੰਚਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਟੀਮ ਬਾਬਾ ਦੀਪ ਸਿੰਘ ਸੇਵਾ ਦਲ ਵੈਲਫੇਅਰ ਸੁਸਾਇਟੀ ਨੂੰ ਇੱਕ ਕਾਲ ਆਉਂਦੀ ਆ ਵੀ ਇੱਕ ਗੜ੍ਹਦੀਵਾਲਾ ਸ਼ਹਿਰ ਦੇ ਲਾਗੇ ਗੋਂਦਪੁਰ ਪੰਪ ਦੇ ਬਿਲਕੁਲ ਸਾਹਮਣੇ ਇੱਕ ਪੁਲੀ ਜਾਂਦੀ ਆ, ਉਹਦੇ ਥੱਲੇ ਇੱਕ ਅਣਪਛਾਤਾ ਜਿਹੜਾ ਬੰਦਾ ਜਿਹੜਾ ਉੱਥੇ ਪਿਆ ਆ, ਵੀ ਤੁਸੀਂ ਜਲਦੀ ਆਓ। ਅਸੀਂ ਜਿਹੜਾ ਬਿਆਸ ਦਰਿਆ ਦੇ ਉੱਪਰ ਸਾਡੀ ਪੂਰੀ ਟੀਮ ਜਿਹੜੀ ਮੌਕ ਡਰਿਲ ਕੀਤੀ ਜਾ ਰਹੀ ਸੀਗੀ, ਜਿਹੜਾ ਫਲੱਡਾਂ ਦਾ ਸੀਜ਼ਨ ਚੱਲ ਰਿਹਾ ਉਹਦੇ ਲਈ ਉੱਥੇ ਕਿਸ਼ਤੀਆਂ ਦੀ ਮਤਲਬ ਚੈਕਿੰਗ ਕੀਤੀ ਜਾ ਰਹੀ ਸੀ। ਫਿਰ ਸਾਡੀ ਟੀਮ ਸੰਸਥਾ ਦੇ ਵਿੱਚੋਂ ਟੀਮ ਨੂੰ ਫੋਨ ਕੀਤਾ ਤੇ ਟੀਮ ਉੱਥੋਂ ਸ਼ਵ ਵਾਹਨ ਲਿਆਂਦਾ ਗਿਆ, ਹੋਰ ਸਮਾਨ ਗਲਵਜ਼ ਵਗੈਰਾ ਸਾਰਾ ਕੁਝ ਲੈ ਕੇ ਫਿਰ ਉਹ ਟੀਮ ਉੱਥੇ ਪਹੁੰਚ ਚੁੱਕੀ ਸੀ। ਫਿਰ ਸਾਡੀ ਉੱਥੋਂ ਵੀ ਟੀਮ ਆ ਕੇ ਜਿਹੜਾ ਉਹਨੂੰ ਪੁਲੀ ਦੇ ਥੱਲਿਓਂ ਕੱਢ ਕੇ ਜਿਹੜਾ ਬਾਹਰ ਰੋਡ ਤੇ ਲਿਆਂਦਾ ਗਿਆ ਤੇ ਕੱਪੜਿਆਂ ਦੀ ਪਛਾਣ ਤੋਂ ਫੋਟੋ ਖਿੱਚੀ ਗਈ। ਅਸੀਂ ਇਹੀ ਅਪੀਲ ਕਰਦੇ ਹਾਂ, ਇਹ ਵੱਧ ਤੋਂ ਵੱਧ ਜਿਹੜੀ ਪਛਾਣ ਕੀਤੀ ਜਾ ਸਕੇ, ਉਹਦੇ ਕੱਪੜਿਆਂ ਤੋਂ ਪਛਾਣ ਹੋਣੀ, ਕਿਉਂਕਿ ਫੇਸ ਬਹੁਤ ਹਾਲਾਤ ਖਰਾਬ ਆ, ਫੇਸ ਦੇਖਣ ਯੋਗ ਨਹੀਂ ਆ। ਉੱਥੋਂ ਜਾਂ ਹੋਰ ਕਿਸੇ ਅੰਗਾਂ ਤੋਂ ਨਹੀਂ ਉਹਦਾ ਬਾਰੇ ਪਤਾ ਲੱਗਣਾ, ਸਿਰਫ ਕੱਪੜਿਆਂ ਤੋਂ ਪਛਾਣ ਹੋਣੀ ਆ। ਜਿਹਦੇ ਘਰ ਤੋਂ 3-4 ਦਿਨਾਂ ਤੋਂ ਕੋਈ ਮਿਸਿੰਗ ਆ, ਉਹ ਜ਼ਰੂਰ ਗੜ੍ਹਦੀਵਾਲਾ ਥਾਣੇ ਦੇ ਨਾਲ ਸੰਪਰਕ ਕੀਤਾ ਜਾਵੇ ਤੇ ਤਾਂ ਜੋ ਉਹ ਜਿਹੜੀ ਡੈੱਡ ਬੋਡੀ ਆ ਵਾਰਸਾਂ ਦੇ ਹਵਾਲੇ ਜਿਹੜੀ ਹੋ ਜਾਏ, ਕਿਉਂਕਿ ਜੋ ਅੱਜ ਹਾਲਾਤ ਉਹਦੇ ਹੋ ਚੁੱਕੇ ਸੀ, ਜੋ ਰਹਿੰਦਾ ਹੁਣ ਉਹਦੀ ਮਿੱਟੀ ਉਹ ਖਰਾਬ ਨਾ ਹੋਵੇ, ਉਹਦਾ ਸੰਸਕਾਰ ਹੋਵੇ ਟਾਈਮ ਦੇ ਨਾਲ, ਕਿਉਂਕਿ ਹੋਰ ਹੋਰ ਦਿਨੋਂ ਦਿਨ ਜਿਹੜੇ ਕੀੜੇ ਪੈ ਚੁੱਕੇ ਆ, ਉਹ ਬੋਡੀ ਉਹਨੇ ਖਾਈ ਜਾਣੀ ਆ। ਟਾਈਮ ਰਹਿੰਦੇ ਹੀ ਉਹਨੂੰ ਜਿਹੜਾ ਉਹਦਾ ਸੰਸਕਾਰ ਕੀਤਾ ਜਾਵੇ, ਕਿਉਂਕਿ ਹਾਲਾਤ ਦੇਖਣ ਯੋਗ ਨਹੀਂ ਸੀ। ਸਾਡੀ ਸੰਸਥਾ ਬਾਬਾ ਦੀਪ ਸਿੰਘ ਸੇਵਾ ਦਲ ਦੀ ਪੂਰੀ ਟੀਮ ਨੇ ਇਕਜੁੱਟ ਹੋ ਕੇ ਉਹਨੂੰ ਜਿਹੜੀ ਉੱਥੋਂ ਬੋਡੀ ਰਿਕਵਰ ਕਰਕੇ ਜਿਹੜਾ ਦਸੂਹੇ ਹਸਪੀਟਲ ਸਿਵਲ ਦੇ ਵਿੱਚ ਰਖਾ ਦਿੱਤੀ ਗਈ ਆ। ਤੇ ਬਾਕੀ ਹੁਣ ਜੇ ਕਿਸੇ ਦੇ ਕੋਈ ਕੱਪੜਿਆਂ ਤੋਂ ਪਛਾਣ ਹੁੰਦੀ ਆ ਤੇ ਜਰੂਰ ਤੁਸੀਂ ਗੜ੍ਹਦੀਵਾਲਾ ਥਾਣੇ ਨਾਲ ਸੰਪਰਕ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।